ਹਿਰਦੈ ਸਦ ਧਿਆਵੈ, ਮਨ ਵੇਚੈ ਸਤਿਗੁਰ ਕੇ ਪਾਸ। ਮਨ ਵੇਚਣ ਦਾ ਭਾਵ ਹੈ ਆਪਣਾ ਮਨ ਗੁਰੂ ਦੇ ਅੱਗੇ ਭੇਟ ਕਰ ਦੇਵੇ, ਆਪਣੇ ਮਨ ਦੀ ਖੋਟੀ ਮੱਤ ਦਾ ਤਿਆਗ ਕਰਕੇ ਗੁਰੂ ਦੀ ਸਿੱਖਿਆ ਦੇ ਵਿੱਚ ਤੁਰੇ। ਤੇ ਮਹਾਰਾਜ ਕਹਿੰਦੇ, ਤਿਸ ਸੇਵਕ ਕੇ ਕਾਰਜ ਰਾਸ। ਕਹਿੰਦੇ ਗੁਰੂ ਕਿਰਪਾ ਕਰਕੇ ਫਿਰ ਆਪਣੇ ਸੇਵਕ ਦੇ ਸਾਰੇ ਕਾਰਜ, ਕੇਵਲ ਦੁਨਿਆਵੀ ਕਾਰਜ ਨਹੀਂ, ਜਿਹੜਾ ਰੱਬੀ ਮਿਲਾਪ ਰੂਪੀ ਕਾਰਜ ਹੈ ਨਾ, ਉਹ ਵੀ ਗੁਰੂ ਸਵਾਰ ਦਿੰਦਾ। ਇਸ ਕਰਕੇ ਭਾਈ ਲਹਿਣਾ ਜੀ ਇਹਨਾਂ ਗੁਰਸਿੱਖਾਂ ਨੂੰ ਆਖਦੇ ਐ, ਭਾਈ ਅਸੀਂ ਸਾਰਿਆਂ ਨੇ ਆਪਣਾ ਆਪ ਗੁਰੂ ਦੇ ਅੱਗੇ ਭੇਟ ਕੀਤਾ, ਕਿਉਂਕਿ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਬਚਨ ਨੇ, ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਐ। ਪਰ ਖੇਡ ਬਹੁਤ ਔਖੀ ਹੈ। ਅਸੀਂ ਤਨ ਭੇਟ ਕਰ ਸਕਦੇ ਹਾਂ, ਅਸੀਂ ਧਨ ਭੇਟ ਕਰ ਸਕਦੇ ਹਾਂ, ਪਰ ਕੋਈ ਬਿਰਲੇ ਹੀ ਗੁਰਸਿੱਖ ਹੈ ਜਿਹੜਾ ਆਪਣਾ ਮਨ ਗੁਰੂ ਦੇ ਅੱਗੇ ਭੇਟ ਕਰਦਾ। ਮਨ ਕਰਕੇ, ਹਿਰਦੇ ਕਰਕੇ ਗੁਰੂ ਨੂੰ ਸਮਰਪਿਤ ਹੋ ਜਾਂਦਾ ਹੈ, ਆਪਣਾ ਆਪ ਗੁਰੂ ਦੇ ਅੱਗੇ ਵੇਚ ਦਿੰਦਾ ਹੈ। ਤੇ ਭਾਈ ਲਹਿਣਾ ਜੀ ਕਹਿੰਦੇ, ਭਾਈ ਅਸੀਂ ਸਾਰਿਆਂ ਨੇ ਆਪਣਾ ਆਪ ਜਿਹੜਾ ਗੁਰੂ ਦੇ ਅੱਗੇ ਭੇਟ ਕੀਤਾ ਹੈ।
ਚਾਹੈ ਰਾਖੈ ਭਾਵੈ ਮਾਰੀ।
ਸਤਿਗੁਰਾਂ ਦੀ ਪਾਵਨ ਬਾਣੀ ਦਾ ਬਚਨ ਹੈ, ਅਬ ਹਮ ਚਲੀ ਠਾਕੁਰ ਪੈ ਹਾਰ, ਲੋਗਨ ਕੀ ਚਤੁਰਾਈ ਉਪਮਾ ਤੇ ਬੈਸੰਤਰ ਜਾਰ। ਕੋਈ ਭਲਾ ਕਹੋ ਭਾਵੇਂ ਬੁਰਾ ਕਹੋ, ਹਮ ਤਨ ਦਿਓ ਹੈ ਢਾਰ। ਉਤੇ ਸ਼ਬਦ ਆਉਂਦਾ, ਰਾਖ ਪ੍ਰਭੂ ਭਾਵੇਂ ਮਾਰ। ਹੇ ਮਾਲਕ ਜੀ, ਅਸੀਂ ਤੇ ਤੁਹਾਡੀ ਸ਼ਰਨ ਵਿੱਚ ਆ ਗਏ ਹਾਂ, ਭਾਵੇਂ ਸਾਨੂੰ ਰੱਖੋ ਭਾਵੇਂ ਮਾਰੋ। ਇਸ ਕਰਕੇ ਆਖਿਆ ਵੀ ਸਤਿਗੁਰਾਂ ਦੀ ਮਰਜ਼ੀ ਹੈ, ਭਾਵੇਂ ਉਹ ਸਾਨੂੰ ਰੱਖ ਲੈਣ ਭਾਵੇਂ ਸਾਨੂੰ ਮਾਰ ਦੇਣ, ਪਰ ਅਸੀਂ ਤੇ ਆਪਣਾ ਆਪ ਸਤਿਗੁਰਾਂ ਨੂੰ ਸਮਰਪਿਤ ਕਰ ਦਿੱਤਾ।
ਜਿਨ ਕਾ ਦੇ ਚੁਕੈ ਸਰਬੰਸਾ।
ਆਖਿਆ ਜਦੋਂ ਅਸੀਂ ਆਪਣਾ ਸੀਸ ਹੀ ਗੁਰੂ ਦੇ ਅੱਗੇ ਭੇਟ ਕਰ ਦਿੱਤਾ, ਕਿਉਂਕਿ ਸਤਿਗੁਰਾਂ ਨੇ ਆਖਿਆ, ਜੋ ਤਉ ਪ੍ਰੇਮ ਖੇਲਨ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ। ਕੁਝ ਵਿਦਵਾਨਾਂ ਨੇ ਅਰਥ ਕੀਤਾ ਵੀ ਹਉਮੈ ਛੱਡ ਕੇ ਆਈਂ, ਹਉਮੈ ਦਾ ਸਿਰ ਵੱਢ ਕੇ ਆਈਂ। ਤੇ ਵੈਸੇ ਵੀ ਮਹਾਰਾਜ ਕਹਿੰਦੇ ਜੇ ਇਸ ਪ੍ਰੇਮ ਦੀ ਖੇਡ ਨੂੰ ਖੇਡਣਾ ਹੈ ਨਾ, ਤਾਂ ਆਪਣਾ ਆਪ ਸਮਰਪਿਤ ਕਰਕੇ ਆਈਂ ਫਿਰ। ਜੋ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ। ਅੱਗੇ ਮਹਾਰਾਜ ਕਹਿੰਦੇ ਐ, ਜੋ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ। ਕਹਿੰਦੇ ਜੇ ਇਸ ਮਾਰਗ ਤੇ ਪੈਰ ਧਰ ਹੀ ਲਿਆ, ਜੇ ਗੁਰੂ ਦੇ ਦੱਸੇ ਰਾਹ ਤੇ ਤੁਰੀ ਪਏ, ਸਿਰ ਦੀਜੈ ਕਾਣ ਨਾ ਕੀਜੈ। ਕਹਿੰਦੇ ਭਾਵੇਂ ਸਿਰ ਦੇਣਾ ਪੈ ਜੇ, ਫਿਰ ਗੁਰੂ ਤੋਂ ਦੂਰੀ ਨਹੀਂ ਬਣਾਉਣੀ।
ਸਿਰ ਦੀਜੈ ਕਾਨ ਨਾ ਕੀਜੈ। ਇਸ ਕਰਕੇ ਆਖਿਆ ਵੀ ਜਦੋਂ ਅਸੀਂ ਆਪਣਾ ਸਿਰ ਸਤਿਗੁਰਾਂ ਦੇ ਅੱਗੇ ਭੇਟ ਕਰ ਹੀ ਦਿੱਤਾ,
ਪੁੰਨਾ ਤਿਨ ਕੈ ਕ੍ਰਿਤ ਮੈਂ ਕਿਆ ਸੰਸਾ।
ਆਖਿਆ ਫਿਰ ਸਤਿਗੁਰ ਜੀ ਜੋ ਮਰਜ਼ੀ ਕਰਨ, ਸਾਨੂੰ ਉਹਨਾਂ ਦੀ ਕਿਰਤ ਤੇ ਸ਼ੰਕਾ ਕਿਉਂ ਕਰਨਾ ਚਾਹੀਦਾ? ਭਾਵ ਸਾਨੂੰ ਇਉਂ ਕਿਉਂ ਲੱਗਦਾ ਵੀ ਗੁਰੂ ਜੀ ਗਲਤ ਕਰ ਰਹੇ ਹੈ? ਉਹਨਾਂ ਨੇ ਇੱਦਾਂ ਦਾ ਭੇਖ ਕਿਉਂ ਧਾਰਨ ਕੀਤਾ? ਉਹਨਾਂ ਨੇ ਇੱਦਾਂ ਦਾ ਸਾਂਗ ਕਿਉਂ ਰਚਾਇਆ? ਭਾਵ ਸਾਨੂੰ ਸਤਿਗੁਰਾਂ ਤੇ ਕੋਈ ਸ਼ੰਕਿਆ ਨਹੀਂ ਕਰਨੀ ਚਾਹੀਦੀ। ਸਿੱਖ ਗੁਰੂ ਤੇ ਕਦੇ ਸ਼ੰਕਾ ਨਾ ਕਰੇ। ਪਰ ਦੁੱਖ ਦੀ ਗੱਲ ਅੱਜ ਅਸੀਂ ਬਾਣੀ ਤੇ ਵੀ ਸ਼ੰਕਾ ਕਰਦੇ, ਅੱਜ ਗੁਰੂ ਦੇ ਸ਼ਬਦ ਤੇ ਵੀ ਸ਼ੰਕਾ ਕਰਦੇ ਜੀ ਬਾਣੀ ਵਿੱਚ ਇਹ ਕਿਉਂ ਲਿਖਿਆ, ਇੱਦਾਂ ਕਿਉਂ ਨਹੀਂ ਲਿਖ ਦਿੱਤਾ? ਕਿਉਂਕਿ ਅਸੀਂ ਚਾਹੁੰਦੇ ਹਾਂ ਵੀ ਗੁਰੂ ਦੀ ਬਾਣੀ ਸਾਡੇ ਮੁਤਾਬਕ ਹੋਵੇ, ਅਸੀਂ ਆਪਣੇ ਆਪ ਨੂੰ ਬਾਣੀ ਦੇ ਮੁਤਾਬਕ ਨਾ ਢਾਲੀਏ। ਇਹ ਤੇ ਗੱਲ ਹੈ ਨਾ। ਅਸੀਂ ਕਹਿੰਦੇ ਜੀ ਇੱਦਾਂ ਕਿਉਂ? ਹੁਣ ਤਾਂ ਹੀ ਤੇ ਗੁਰਬਾਣੀ ਦਾ ਸੱਚ ਸਾਨੂੰ ਨਿੰਦਿਆ ਲੱਗਦਾ, ਤਾਂ ਹੀ ਤੇ ਗੁਰਬਾਣੀ ਦਾ ਸੱਚ ਸਾਨੂੰ ਚੁੱਭਦਾ। ਕਿਉਂ? ਕਿਉਂਕਿ ਅਸੀਂ ਗੁਰੂ ਤੇ ਵੀ ਸ਼ੰਕਾ ਕਰਦੇ, ਅਸੀਂ ਗੁਰੂ ਦੇ ਅਨੁਸਾਰੀ ਹੋ ਕੇ ਨਹੀਂ ਚੱਲਣਾ ਚਾਹੁੰਦੇ, ਅਸੀਂ ਗੁਰਬਾਣੀ ਨੂੰ ਆਪਣੇ ਮੁਤਾਬਕ ਵਰਤਣਾ ਚਾਹੁੰਦੇ। ਅਰਥ ਵੀ ਆਪਣੀ ਮਰਜ਼ੀ ਨਾਲ ਕਰਦੇ ਹਾਂ, ਸ਼ਬਦ ਵੀ ਆਪਣੀ ਮਰਜ਼ੀ ਦੇ ਪੜ੍ਹਦੇ ਹਾਂ। ਜੇ ਕਿਤੇ ਪ੍ਰਚਾਰਕ ਗੁਰਬਾਣੀ ਦੇ ਤੱਤ ਦੀ ਗੱਲ ਕਰਨ ਤਾਂ ਕਈਆਂ ਲੋਕਾਂ ਨੂੰ ਫਿਰ ਇਹ ਸੱਚ ਜਿਹੜਾ ਚੰਗਾ ਨਹੀਂ ਲੱਗਦਾ। ਪਿੱਛੇ ਜਿਹੇ ਇੱਕ ਪ੍ਰਚਾਰਕ ਨੇ ਬੜੀ ਸੋਹਣੀ ਗੱਲ ਕਹੀ ਸੀ, ਉਹ ਕਹਿੰਦਾ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਦਿਨ ਚੱਲਦੇ ਸਨ ਤੇ ਮੈਂ ਕਿਸੇ ਪਰਿਵਾਰ ਦੇ ਵਿੱਚ ਕਥਾ ਕਰਨ ਚਲਿਆ ਗਿਆ। ਕਹਿੰਦੇ ਲੜਕੇ ਦਾ ਜਿਹੜਾ ਸੀ ਨਾ ਆਪਣਾ ਵਾਹਿਗੁਰੂ ਸ਼ਗਨ ਸੀ, ਸ਼ਗਨ ਦੇ ਮੌਕੇ ਚਲੋ ਠੀਕ ਹੈ, ਚੰਗੀ ਗੱਲ ਹੈ ਜਿਹੜੇ ਗੁਰਸਿੱਖ ਪਰਿਵਾਰ ਇੱਦਾਂ ਦੇ ਖੁਸ਼ੀਆਂ ਦੇ ਸਮਿਆਂ ਵਿੱਚ ਗੁਰਮਤਿ ਸਮਾਗਮ ਕਰਾਉਂਦੇ, ਨਹੀਂ ਤੇ ਤੁਹਾਨੂੰ ਪਤਾ ਹੀ ਹੈ ਵੀ ਪੰਜਾਬ ਦਾ ਕਿੰਨਾ ਬੁਰਾ ਹਾਲ ਹੈ, ਕਿਵੇਂ ਲੱਚਰ ਪੁਣੇ ਵਾਲੇ ਪ੍ਰੋਗਰਾਮ ਕਰਾਏ ਜਾਂਦੇ, ਗੁਰੂ ਤੇ ਭੁੱਲ ਜਾਂਦੇ, ਉਹ ਤੇ ਪਹਿਲਾਂ ਹੀ ਭੋਗ ਪਵਾ ਦਿੰਦੇ, ਕਹਿੰਦੇ ਚਲੋ ਬਾਬੇ ਦਾ ਕੰਮ ਤੇ ਨਿਬੜ ਗਿਆ, ਹੁਣ ਆਪਣੇ ਵਾਲਾ ਚੱਲਣਾ ਹਫ਼ਤਾ, ਹੈ ਨਾ। ਮੈਂ ਤੇ ਇਸ ਵਿਸ਼ੇ 'ਤੇ ਬਹੁਤ ਜ਼ੋਰ ਦਿੰਦਾ। ਉਹ ਕਹਿੰਦੇ ਜਦੋਂ ਮੈਂ ਕਥਾ ਕਰਨ ਵਾਸਤੇ ਗਿਆ, ਹੁਣ ਇਹ ਨਹੀਂ ਹੈ ਵੀ ਕੁਝ ਗੱਲਾਂ ਅਸੀਂ ਖੁਸ਼ੀ ਨਾਲ ਜੋੜ ਲਈਆਂ, ਕੁਝ ਗੁਰਬਾਣੀ ਦੇ ਸ਼ਬਦ ਜਿਹੜੇ ਦੁੱਖਾਂ ਨਾਲ ਜੋੜ ਲਏ, ਨਹੀਂ ਨਹੀਂ, ਸਤਿਗੁਰਾਂ ਦੀ ਬਾਣੀ ਤੇ ਸਾਰਿਆਂ ਸਮਿਆਂ ਲਈ ਬਰਾਬਰ ਹੈ। ਉਹ ਕਹਿੰਦਾ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਦਿਨ ਚੱਲਦੇ ਸਨ ਤੇ ਮੈਂ ਜਾ ਕੇ ਉੱਤੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਇਤਿਹਾਸ ਸੁਣਾਉਣਾ ਸ਼ੁਰੂ ਕਰ ਦਿੱਤਾ। ਸੰਗਤ ਸੁਣ ਰਹੀ ਹੈ ਤੇ ਜਿਹੜਾ ਲੜਕੇ ਦਾ ਬਾਪ ਸੀ ਉਹ ਮੇਰੇ ਕੰਨ ਵਿੱਚ ਆ ਕੇ ਕਹਿੰਦਾ, ਗਿਆਨੀ ਜੀ ਤੁਸੀਂ ਇੱਥੇ ਭੋਗ ਤੇ ਨਹੀਂ ਆਏ, ਤੁਸੀਂ ਮੇਰੇ ਮੁੰਡੇ ਦੇ ਸ਼ਗਨ ਤੇ ਆਏ ਹੋ ਤੇ ਇਤਿਹਾਸ ਕਿਹੜਾ ਛੇੜ ਲਿਆ? ਇਹਦੀਆਂ ਨਾ ਸਾਨੂੰ ਜੇ ਕਿਤੇ ਖੁਸ਼ੀ ਦੇ ਸਮੇਂ ਕਿਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਹੁਕਮਨਾਮਾ ਵੀ ਆ ਜੇ ਤੇ ਤਾਂ ਵੀ ਸਾਨੂੰ ਚੰਗਾ ਨਹੀਂ ਲੱਗਦਾ। ਉਹ ਗ੍ਰੰਥੀ ਵਿਚਾਰੇ ਫਿਰ ਮਜਬੂਰ ਹੁੰਦੇ ਆ, ਉਹ ਪਹਿਲੇ ਫਿਰ ਹੁਕਮਨਾਮਾ ਜਿਹੜਾ ਸੋਰਠ ਰਾਗ ਵਿੱਚੋਂ ਕੱਢ ਕੇ ਰੱਖਦੇ ਆ। ਜੇ ਮਰਗਤ ਦਾ ਭੋਗ ਹੋਵੇ ਫਿਰ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਕੱਢ ਕੇ ਰੱਖਦੇ ਬਹੁਤੀਆਂ ਥਾਵਾਂ, ਸਾਰੇ ਨਹੀਂ ਮੈਂ ਕਹਿ ਰਿਹਾ, ਹਕੀਕਤ ਹੈ, ਤੁਹਾਨੂੰ ਮੰਨਣੀ ਪਏਗੀ।
ਮੰਨਣੀ ਪਏਗੀ, ਇਹ ਹਕੀਕਤ ਹੈ। ਉਹ ਕਹਿੰਦੇ ਜਦੋਂ ਉਹ ਮੇਰੇ ਕੰਨ ਵਿੱਚ ਆ ਕੇ ਕਹਿੰਦੇ, ਗਿਆਨੀ ਜੀ ਮੇਰੇ ਲੜਕੇ ਦਾ ਸ਼ਗਨ ਹੈ, ਖੁਸ਼ੀ ਦਾ ਮੌਕਾ, ਤੇ ਤੁਸਾਂ ਨੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਇਤਿਹਾਸ ਸ਼ੁਰੂ ਕਰ ਲਿਆ। ਉਹ ਕਹਿੰਦੇ ਫਿਰ ਮੈਥੋਂ ਵੀ ਨਾ ਰਿਹਾ ਗਿਆ, ਮੈਂ ਆਖਿਆ ਭਾਈ ਸਾਹਿਬ ਜੇ ਸਾਹਿਬਜ਼ਾਦੇ ਸ਼ਹਾਦਤ ਨਾ ਦਿੰਦੇ ਨਾ, ਇੰਨੀਆਂ ਛੋਟੀਆਂ ਉਮਰਾਂ ਵਿੱਚ ਕੁਰਬਾਨੀਆਂ ਨਾ ਦਿੰਦੇ ਨਾ, ਤੇ ਅੱਜ ਤੁਹਾਡੇ ਲੜਕੇ ਦਾ ਇਹ ਸ਼ਗਨ ਵਾਲਾ ਸਮਾਂ, ਇਹ ਖੁਸ਼ੀ ਵਾਲਾ ਸਮਾਂ ਤੁਹਾਨੂੰ ਨਸੀਬ ਹੀ ਨਹੀਂ ਸੀ ਹੋਣਾ। ਜੇ ਅੱਜ ਅਸੀਂ ਪੁੱਤਾਂ ਦੀਆਂ ਬਰਾਤਾਂ ਚੜ੍ਹਾ ਰਹੇ ਹਾਂ, ਜੇ ਅੱਜ ਖੁਸ਼ੀਆਂ ਮਨਾ ਰਹੇ ਹਾਂ, ਤੇ ਉਹਨਾਂ ਸ਼ਹੀਦਾਂ ਦੀ ਬਦੌਲਤ, ਤੇ ਸਾਨੂੰ ਉਹਨਾਂ ਦਾ ਇਤਿਹਾਸ ਚੰਗਾ ਨਹੀਂ ਲੱਗਦਾ। ਅਸੀਂ ਤੇ ਇਤਿਹਾਸ ਨੂੰ ਵੀ ਖੁਸ਼ੀ ਗਮੀ ਨਾਲ ਜੋੜ ਕੇ ਰੱਖ ਦਿੱਤਾ, ਅਸੀਂ ਤੇ ਗੁਰਬਾਣੀ ਨੂੰ ਵੀ ਖੁਸ਼ੀ ਗਮੀ ਨਾਲ ਜੋੜ ਕੇ ਰੱਖ ਦਿੱਤਾ। ਇਸ ਕਰਕੇ ਉਹਨਾਂ ਨੇ ਆਖਿਆ ਵੀ ਸਾਨੂੰ ਸਤਿਗੁਰਾਂ ਦੇ ਜੀਵਨ ਤੇ ਕਦੇ ਵੀ ਸ਼ੰਕਾ ਜਿਹੜੀ ਹੈ ਨਹੀਂ ਕਰਨੀ ਚਾਹੀਦੀ।
ਅਬ ਜਾਇ ਸ੍ਰੀ ਗੁਰ ਇਤ ਦਿਸ ਆਵੈ।
ਆਖਿਆ ਵੀ ਜੇ ਗੁਰੂ ਜੀ ਹੁਣ ਜੰਗਲ ਤੋਂ, ਉਜਾੜ ਤੋਂ ਵਾਪਸ ਮੁੜ ਕੇ ਨਗਰ ਵੱਲ ਆ ਜਾਵਣ।
ਔਰ ਸੰਗ ਕਰ ਕੈ ਦਿਖਰਾਵੈ।
ਕਹਿੰਦੇ ਜੇ ਸਤਿਗੁਰੂ ਜੀ ਕੋਈ ਹੋਰ ਸਾਂਗ ਧਾਰਨ ਕਰ ਲੈਣ, ਭਾਵ ਸਰੀਰ ਤੇ ਕਿਸੇ ਹੋਰ ਤਰ੍ਹਾਂ ਦੇ ਕੱਪੜੇ ਪਾ ਲੈਣ, ਤਾਂ ਵੀ ਸਾਨੂੰ ਸਤਿਗੁਰਾਂ ਤੇ ਭਰਮ ਨਹੀਂ ਕਰਨਾ ਚਾਹੀਦਾ।
ਭਰਮਾ ਨ ਕੈਸੀ ਬਿਧ ਹੋਏ।
ਆਖਿਆ ਸਤਿਗੁਰਾਂ ਨੂੰ ਜਿਵੇਂ ਚੰਗਾ ਲੱਗਦਾ ਉਵੇਂ ਕਰਨ, ਤੇ ਅਸੀਂ ਭਰਮ ਨਾ ਕਰੀਏ।
ਸੀਸ ਜਾਏ ਜਾਬਨ ਦਿਓ ਸੋਏ।
ਆਖਿਆ ਭਾਵੇਂ ਸਾਨੂੰ ਆਪਣਾ ਸਿਰ ਦੇਣਾ ਪੈ ਜੇ, ਮੈਂ ਕੱਲ੍ਹ ਵੀ ਸ਼ਬਦ ਪੜ੍ਹਿਆ ਸੀ, ਸਤਿਗੁਰ ਆਗੈ ਸੀਸ ਭੇਟ ਦਿਓ ਜੇ ਸਤਿਗੁਰ ਸਾਚੇ ਭਾਵੈ। ਪੰਜ ਪਿਆਰਿਆਂ ਨੇ ਆਪਣੀ ਸੀਸ ਭੇਟ ਨਹੀਂ ਕੀਤੀ ਗੁਰੂ ਦੀ। ਅਸੀਂ ਵੀ ਜਿਹੜੇ ਅੰਮ੍ਰਿਤਧਾਰੀ ਗੁਰਸਿੱਖ ਹਾਂ, ਜਿਨ੍ਹਾਂ ਨੇ ਖੰਡੇ ਬਾਟੇ ਦੀ ਪੌਲ ਲਈ ਹੈ, ਤੇ ਪੰਜ ਪਿਆਰਿਆਂ ਦੇ ਅੱਗੇ ਅਸੀਂ ਪ੍ਰਣ ਕਰਦੇ ਹਾਂ ਕਿ ਨਹੀਂ ਕਰਦੇ? ਕਰਦੇ ਹਾਂ ਨਾ ਭਾਈ ਸਾਰੇ, ਥੋੜ੍ਹੀ ਜਿਹੀ ਹਾਮੀ ਭਰ ਦਿਆ ਕਰੋ ਪਿਆਰਿਓ। ਘੱਟੋ ਘੱਟ ਤੁਹਾਨੂੰ ਇਹ ਤੇ ਪਤਾ ਹੋਵੇ ਵੀ ਪੰਜ ਪਿਆਰਿਆਂ ਨੇ ਸਾਨੂੰ ਕੀ ਆਖਿਆ ਸੀ, ਕਿਤੇ ਭੁੱਲ ਤੇ ਨਹੀਂ ਗਏ। ਜੋ ਪੰਜ ਪਿਆਰਿਆਂ ਨੇ ਸਾਨੂੰ ਮਰਜ਼ਾਦਾ ਦੱਸੀ ਸੀ, ਕਿਤੇ ਭੁੱਲ ਤੇ ਨਹੀਂ ਗਏ ਵੀ ਕਿਹੜਾ ਚਾਈ ਚਾਈ ਅੰਮ੍ਰਿਤ ਛਕ ਲਿਆ, ਮੁੜ ਕੇ ਪਤਾ ਨਹੀਂ ਵੀ ਕੀ ਕਿਹਾ ਸੀ ਸਾਨੂੰ। ਇਹ ਕਿਹਾ ਸੀ ਨਾ ਅਸੀਂ ਵੀ ਅਸੀਂ ਆਪਣੀ ਮਰਜ਼ੀ ਨਾਲ ਆਏ ਹਾਂ ਤੇ ਅਸੀਂ ਆਪਣਾ ਸੀਸ ਗੁਰੂ ਦੇ ਚਰਨਾਂ ਵਿੱਚ ਭੇਟ ਕਰਦੇ ਹਾਂ। ਇੱਕ ਤੇ ਭੇਟ ਕਰਨ ਦਾ ਅਰਥ ਸੀ ਅੱਜ ਤੋਂ ਬਾਅਦ ਅਸੀਂ ਗੁਰੂ ਦੇ ਹੁਕਮ ਵਿੱਚ ਤੁਰਾਂਗੇ। ਜੋ ਪੰਜ ਪਿਆਰਿਆਂ ਨੇ ਮਰਜ਼ਾਦਾ ਦੱਸੀ, ਜੋ ਸਿਧਾਂਤ ਦੱਸੇ, ਸਾਡਾ ਜੀਵਨ ਗੁਰੂ ਕੀ ਮੱਤ ਦੇ ਮੁਤਾਬਕ ਹੋਏਗਾ। ਤੇ ਦੂਸਰਾ, ਜੇ ਲੋੜ ਪੈ ਜੇ ਪੰਥ ਦੇ ਲਈ, ਕੌਮ ਲਈ, ਤਾਂ ਆਪਣਾ ਆਪ ਭੇਟ ਵੀ ਕਰਾਂਗੇ। ਹੁਣ ਭੇਟ ਕਰਨਾ, ਸਿਰ ਦੇਣਾ ਤੇ ਬਹੁਤ ਦੂਰ ਦੀ ਗੱਲ ਹੈ, ਅੱਜ ਤੇ ਕੌਮ ਦੀ ਗੱਲ ਕਰਨੀ ਵੀ ਔਖੀ ਲੱਗਦੀ ਹੈ ਭਾਈ।
ਆ ਖਡੂਰ ਸਾਹਿਬ ਜਿਹੜਾ ਇਲਾਕਾ, ਇੱਥੋਂ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਹੈ ਉਹ ਇਲੈਕਸ਼ਨ ਲੜ ਰਹੇ ਆ। ਹੁਣ ਇਹਨੂੰ ਸਿਆਸਤ ਵਾਲੇ ਪਾਸੇ ਨਾ ਲੈ ਜਾਓ ਵੀ ਗੁਰੂ ਘਰ ਦੇ ਵਿੱਚੋਂ ਭਾਈ ਸਾਹਿਬ ਚੋਣਾਂ ਦੀ ਗੱਲ ਕਰਨ ਲੱਗ ਪਏ, ਪਰ ਕਰਨੀ ਪੈਣੀ। ਤੁਹਾਨੂੰ ਪਤਾ ਨਾ ਭਾਈ ਜਸਵੰਤ ਸਿੰਘ ਖਾਲੜਾ ਦੇ ਘਰ ਵਾਲੀ ਖੜੀ ਹੋਈ ਸੀ ਤੇ ਸਾਡੇ ਲੋਕਾਂ ਨੇ ਉਹਨਾਂ ਦੀ ਕੁਰਬਾਨੀ ਦਾ ਕੀ ਮੁੱਲ ਮੋੜਿਆ, ਜਿਨ੍ਹਾਂ ਨੇ 25,000 ਨੌਜਵਾਨਾਂ ਦੇ ਸਬੂਤ ਲੱਭੇ, ਜਿਨ੍ਹਾਂ ਨੂੰ ਬੇਵਜ੍ਹਾ ਸਮੇਂ ਦੇ ਅਫਸਰਾਂ ਨੇ ਮਾਰ ਦਿੱਤਾ। ਲਵਾਰਸ ਲਾਸ਼ਾਂ ਦਾ ਸੱਚ ਲੱਭਿਆ। ਅਖੀਰ ਉਹਨਾਂ ਨੂੰ ਵੀ ਜਿਹੜਾ ਸੀ ਲਾਸ਼ ਬਣਨਾ ਪਿਆ, ਆਪਣਾ ਆਪ ਜਿਹੜਾ ਸੀ ਗਵਾਉਣਾ ਪਿਆ। ਸਮਾਂ ਪਾ ਕੇ ਉਹਨਾਂ ਦੀ ਧਰਮ ਪਤਨੀ ਇਲੈਕਸ਼ਨਾਂ ਵਿੱਚ ਖੜੀ ਹੋਈ ਵੀ ਮੈਂ ਅੱਗੇ ਜਾ ਕੇ ਕੋਈ ਮਨੁੱਖੀ ਅਧਿਕਾਰਾਂ ਦੀ ਗੱਲ ਕਰ ਸਕਾਂ, ਕਿਉਂਕਿ ਉੱਦਾਂ ਤੇ ਹੁਣ ਤੁਹਾਨੂੰ ਪਤਾ ਜੇ ਉੱਦਾਂ ਕਰਦੇ ਆ ਸਿੱਖ ਤੇ ਫਿਰ ਕਾਨੂੰਨ ਲਾ ਦਿੱਤੇ ਜਾਂਦੇ ਆ ਸਾਡੇ ਤੇ ਵੀ ਅੱਤਵਾਦੀ ਨੇ ਜੀ, ਵੱਖਵਾਦੀ ਨੇ, NSA ਵਰਗੇ ਕਾਨੂੰਨ ਲਾ ਦਿੱਤੇ ਜਾਂਦੇ। ਉਹ ਤੇ ਫਿਰ ਤੁਹਾਨੂੰ ਪਤਾ ਹੀ ਹੈ ਵੀ ਸਿੱਖਾਂ ਨੇ ਉਹਨਾਂ ਦੀ ਕੁਰਬਾਨੀ ਦਾ ਕੋਈ ਮੁੱਲ ਨਹੀਂ ਪਾਇਆ ਤੇ ਇਲੈਕਸ਼ਨ ਹਾਰ ਗਏ ਉਹ। ਕਿੱਡੇ ਸ਼ਰਮ ਦੀ ਗੱਲ ਆ। ਤੁਸੀਂ ਲੀਡਰਾਂ ਨੂੰ ਵੀ ਤੇ ਜਿਤਾ ਹੀ ਰਹੇ ਹੋ, ਮੈਂ ਮਾੜਾ ਚੰਗਾ ਨਹੀਂ ਕਹਿ ਰਿਹਾ ਕਿਸੇ ਨੂੰ। ਤੁਸੀਂ ਕਾਂਗਰਸ ਨੂੰ ਪਾਓ, ਅਕਾਲੀਆਂ ਨੂੰ ਪਾਓ, ਆਮ ਆਦਮੀ ਪਾਰਟੀ ਨੂੰ ਪਾਓ, BJP ਨੂੰ ਪਾਓ, ਜਿਹਨੂੰ ਜਿਹੜਾ ਚੰਗਾ ਲੱਗਦਾ ਪਾਓ, ਪਰ ਘੱਟੋ ਘੱਟ ਸਾਨੂੰ ਉਸ ਪਰਿਵਾਰ ਦੀ ਕੁਰਬਾਨੀ ਦਾ ਮੁੱਲ ਤੇ ਪਾਉਣਾ ਚਾਹੀਦਾ ਸੀ। ਭਾਈ ਜਸਵੰਤ ਸਿੰਘ ਖਾਲੜਾ ਜੀ ਜਿਨ੍ਹਾਂ ਨੇ ਏਡੀ ਵੱਡੀ ਮਹਾਨ ਸ਼ਹਾਦਤ ਦਿੱਤੀ, ਉਹਨਾਂ ਨੇ ਸਾਰਾ ਸੱਚ ਲੱਭਿਆ ਲਵਾਰਸ ਲਾਸ਼ਾਂ, ਕੀ ਅਸੀਂ ਉਹਨਾਂ ਦੀ ਕੁਰਬਾਨੀ ਦਾ ਮੁੱਲ ਪਾਇਆ? ਤੇ ਹੁਣ ਭਾਈ ਅੰਮ੍ਰਿਤਪਾਲ ਸਿੰਘ ਬਾਰੇ ਗੱਲ ਚੱਲ ਰਹੀ ਹੈ ਤੇ ਹੁਣ ਥੋੜ੍ਹਾ ਜਿਹਾ ਸਾਨੂੰ ਸੁਚੇਤ ਹੋਣਾ ਚਾਹੀਦਾ ਹੈ, ਜਾਗਣਾ ਚਾਹੀਦਾ ਹੈ, ਕਿਤੇ ਇਹ ਨਾ ਹੋਵੇ ਵੀ ਅਸੀਂ ਉਹੀ ਕੁਝ ਇਹਨਾਂ ਨਾਲ ਕਰੀਏ ਜੋ ਅਸੀਂ ਜਸਵੰਤ ਸਿੰਘ ਖਾਲੜਾ ਜੀ ਦੀ ਪਤਨੀ ਦੇ ਨਾਲ ਕੀਤਾ। ਸੋ ਇਹ ਤਰੀਕਾ ਆਪਾਂ ਘੱਟੋ ਘੱਟ ਉਹਨਾਂ ਦੇ ਨਾਲ ਖੜੀਏ, ਉਹਨਾਂ ਦੇ ਸਮਰਥਨ ਵਿੱਚ ਖੜੀਏ। ਤੁਹਾਡੇ ਜੀ ਰਿਸ਼ਤੇਦਾਰੀ ਉਹਨਾਂ ਨੂੰ ਫੋਨ ਕਰਕੇ ਕਹੋ ਵੀ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਵੋਟ ਪਾਉਣੀ ਹੈ, ਅਸੀਂ ਉਹਨਾਂ ਦੇ ਪਰਿਵਾਰ ਦੇ ਨਾਲ ਉਹਨਾਂ ਦੇ ਹੱਕ ਵਿੱਚ ਖੜ੍ਹਨਾ ਵੀ ਘੱਟੋ ਘੱਟ ਨਾਲੇ ਤੇ ਉਹਨਾਂ ਦੀ ਰਿਹਾਈ ਹੋ ਸਕੇ ਤੇ ਨੇ ਕੱਲ੍ਹ ਨੂੰ ਜਾ ਕੇ ਕਾਨੂੰਨ ਦੇ ਆਧਾਰ ਤੇ ਉਹ ਸਾਡੇ ਹੱਕਾਂ ਦੀ ਗੱਲ ਕਰ ਸਕਣ, ਉਹ ਕੌਮੀਅਤ ਦੀ ਗੱਲ ਕਰ ਸਕਣ। ਕਿਉਂਕਿ ਪਹਿਲਾਂ ਵਾਲੇ ਲੀਡਰਾਂ ਨੇ ਤੇ ਕੌਮ ਦੀ ਗੱਲ ਕੀਤੀ ਕਦੇ ਨਹੀਂ। ਜਿਹੜੀ ਮਰਜ਼ੀ ਪਾਰਟੀ ਵਾਲਾ ਹੋਵੇ, ਮੈਂ ਤੇ ਸਾਰਿਆਂ ਨੂੰ ਇੱਕੋ ਰੱਸੇ ਤੇ ਲਪੇਟਦਾ। ਇਹਨਾਂ ਨੇ ਤੇ ਕਦੇ ਗੱਲ ਕੀਤੀ ਨਹੀਂ ਕੌਮ ਦੀ, ਪੰਥ ਦੀ। ਜੇ ਕੀਤੀ ਹੁੰਦੀ ਤੇ ਅੱਜ ਕੌਮ ਦੇ ਪੰਥ ਦੇ ਇਹ ਹਾਲਾਤ ਨਾ ਹੁੰਦੇ। ਸੋ ਇਹ ਵੀ ਥੋੜ੍ਹਾ ਥੋੜ੍ਹਾ ਆਪਾਂ ਸਾਰਿਆਂ ਨੇ ਧਿਆਨ ਰੱਖਣਾ। ਤੇ ਇਸ ਕਰਕੇ ਉਹਨਾਂ ਨੇ ਆਖਿਆ ਵੀ ਜਦੋਂ ਸਤਿਗੁਰੂ ਜੀ ਇੱਥੇ ਵਾਪਸ ਆਉਣ, ਉਹ ਜਿੱਦਾਂ ਦਾ ਮਰਜ਼ੀ ਸਾਂਗ ਭੇਖ ਆਪਣੇ ਸਰੀਰ ਤੇ ਪਾ ਲੈਣ, ਪਰ ਅਸਾਂ ਨੇ ਸ਼ੰਕਾ ਨਹੀਂ ਕਰਨੀ।